ਨਾ ਦੇਖਿਓ ਕੋਈ, ਕੋਈ ਐਸਾ ਮਿੱਤਰ ਨਹੀਂ ਦੇਖਿਆ ਜੋ ਨਾਲ ਨਿਭ ਸਕੇ। ਹੁਣ ਜਦੋਂ ਅਸੀਂ ਵਿਚਾਰ ਕਰਦੇ ਹਾਂ, ਜਦੋਂ ਅਸੀਂ ਧਾਰਮਿਕ ਗ੍ਰੰਥਾਂ ਦੀ ਵਿਚਾਰਧਾਰਾ ਪੜ੍ਹਦੇ ਹਾਂ, ਤੇ ਧਾਰਮਿਕ ਗ੍ਰੰਥਾਂ ਅੰਦਰ ਇਹ ਵਿਚਾਰ ਪ੍ਰਗਟ ਕੀਤੀ ਗਈ ਹੈ ਕਿ ਮਨੁੱਖ ਨੂੰ ਤਿੰਨ ਤਰ੍ਹਾਂ ਦੇ ਉਹਦੇ ਆਪਣੇ ਮਿੱਤਰ ਲੱਗਦੇ ਨੇ। ਤਿੰਨ ਤਰ੍ਹਾਂ ਦੀ ਮਿੱਤਰਤਾ ਇਹਦੇ ਨਾਲ ਜੁੜੀ ਹੋਈ ਹੈ। ਉਹ ਤਿੰਨ ਤਰ੍ਹਾਂ ਦੇ ਮਿੱਤਰ ਕਿਹੜੇ-ਕਿਹੜੇ ਨੇ? ਪਹਿਲਾ ਮਿੱਤਰ ਪਰਿਵਾਰ ਦੇ ਜੀ, ਸਾਕ ਸੰਬੰਧੀ ਮਿੱਤਰਗਣ। ਦੂਜਾ ਮਨੁੱਖ ਆਪਣਾ ਮਿੱਤਰ ਮੰਨਦਾ ਧਨ ਨੂੰ, ਤੇ ਤੀਜਾ ਹੈ ਉਸ ਦੇ ਕੀਤੇ ਹੋਏ ਕਰਮ। ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਜਿੱਥੇ ਇਹ ਸਭ ਕੁਝ ਆਪਣੇ ਪਰਿਵਾਰ ਦੇ, ਆਪਣੇ ਜੀਆਂ ਦੇ ਪ੍ਰਤੀ ਕਰਦਾ ਔਰ ਸਭ ਤੋਂ ਉੱਪਰ ਉਹਨਾਂ ਨੂੰ ਜਗ੍ਹਾ ਦਿੰਦਾ, ਪਰ ਉਹਨਾਂ ਜੀਵਾਂ ਵਿੱਚੋਂ, ਉਸ ਪਰਿਵਾਰ ਦੇ ਜੀਆਂ ਵਿੱਚੋਂ ਕੋਈ ਨਾਲ ਨਿਭਦਾ। ਦੂਸਰਾ ਧਨ ਆ, ਜਿਹਦੇ ਨਾਲ ਮਨੁੱਖ ਸੰਸਾਰ ਦੇ ਸਾਰੇ ਸੁੱਖ ਖਰੀਦ ਸਕਦਾ। ਵਧੀਆ ਤੋਂ ਵਧੀਆ ਬਿਸਤਰ, ਵਧੀਆ ਤੋਂ ਵਧੀਆ ਭੋਜਨ, ਵਧੀਆ ਤੋਂ ਵਧੀਆ ਖੁਰਾਕ, ਵਧੀਆ ਤੋਂ ਵਧੀਆ ਸਾਧਨ ਇਹ ਧਨ ਨਾਲ ਖਰੀਦਦਾ। ਸਾਰੀਆਂ ਸੁੱਖ ਸੁਵਿਧਾਵਾਂ ਉੱਪਰ ਇਹ ਆਪਣਾ ਕਬਜ਼ਾ ਕਰਦਾ। ਪਰ ਇਹ ਧਨ ਓਨਾ ਚਿਰ ਹੀ ਹੈ ਜਿੰਨਾ ਚਿਰ ਤਨ ਵਿੱਚ ਸਵਾਸ ਨੇ। ਜਿੱਦਣ ਤਨ ਵਿੱਚੋਂ ਸਵਾਸ ਨਿਕਲ ਜਾਂਦੇ ਨੇ, ਤਨ ਤੇ ਪ੍ਰਾਨ ਹੋਤ ਜਬ ਨਿਆਰੇ। ਜਦੋਂ ਤਨ ਤੋਂ ਇਹ ਪ੍ਰਾਣ ਪਖੇਰੂ ਉੱਡ ਜਾਂਦੇ ਆ, ਫਿਰ ਸਾਰੇ ਹੀ ਬੇਗਾਨੇ ਹੋ ਜਾਂਦੇ ਆ, ਸਾਰਿਆਂ ਲਈ ਉਹ ਬੇਗਾਨਾ ਹੋ ਜਾਂਦਾ। ਪਰ ਧਨ ਸਭ ਤੋਂ ਪਹਿਲਾਂ ਸਾਥ ਛੱਡਦਾ ਔਰ ਇਹਦਾ ਮਾਲਕ ਕੋਈ ਹੋਰ ਬਣ ਜਾਂਦਾ, ਫਿਰ ਇਹਦੀ ਵਰਤੋਂ ਕੋਈ ਹੋਰ ਕਰਦਾ। ਤੀਜੇ ਤਰ੍ਹਾਂ ਦੇ ਕਰਮ ਨੇ। ਜਿਹੋ ਜਿਹਾ ਮਨੁੱਖ ਕਰਮ ਕਰਦਾ ਉਹੋ ਜਿਹਾ ਇਹਨੂੰ ਫਲ ਮਿਲਦਾ ਔਰ ਇਹ ਕਰਮ ਨਾਲ ਜਾਂਦੇ ਨੇ। ਇਹ ਕਰਮ ਮਿੱਤਰ ਤਾਂ ਬਣਦੇ ਨੇ ਜਦੋਂ ਕੋਈ ਮਨੁੱਖ ਉਹੋ ਜਿਹਾ ਕਰਮ ਕਰਕੇ ਪਰਮੇਸ਼ਰ ਦੀ ਨੇੜਤਾ ਪ੍ਰਾਪਤ ਕਰਦਾ, ਸ਼ੁਭ ਕਰਮ ਕਰਕੇ, ਕਿਉਂਕਿ ਮਨੁੱਖ ਵਿਛੜੇ ਹੀ ਕਰਮਾਂ ਕਰਕੇ ਹੈ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਕਿਰਪਾ ਕਰਕੇ ਉਹ ਗਿਆਨ ਬਖਸ਼ਿਸ਼ ਕਰਦਾ ਹੈ ਤੇ ਕਰਮਾਂ ਪ੍ਰਤੀ ਸੁਚੇਤ ਕਰ ਦਿੰਦਾ ਹੈ। ਕਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੈ ਰੋਗ। ਸੋਈ ਕੰਮ ਕਰੇ, ਬੰਦੇ ਨੂੰ ਉਹੀ ਕੰਮ ਕਰਨੇ ਚਾਹੀਦੇ ਆ ਜਿਹਦੇ ਨਾਲ ਉਹਦੀ ਬਖਸ਼ਿਸ਼, ਉਹਦੇ ਨਾਲ ਰਹਿਮਤ ਪ੍ਰਾਪਤ ਹੋਵੇ, ਪਰਮੇਸ਼ਰ ਨਾਲ ਨੇੜਤਾ ਹਾਸਲ ਹੋਵੇ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤਿੰਨਾਂ ਪ੍ਰਤੀ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ। ਕਰਮਾਂ ਪ੍ਰਤੀ ਬੰਦਾ ਸੁਚੇਤ ਨਹੀਂ ਹੈ ਜਿਹਦੇ ਤੇ ਮਿੱਤਰ ਨੇ। ਔਰ ਇਹਨਾਂ ਤਿੰਨਾਂ ਤੋਂ ਉੱਤੇ ਵੀ ਹੈ ਇੱਕ, ਜਿਹਨੂੰ ਇਹਨੇ ਆਪਣਾ ਕਦੇ ਬਣਾਇਆ ਹੀ ਨਹੀਂ, ਉਹ ਹੈ ਪਰਮੇਸ਼ਰ। ਸਭ ਤੋਂ ਵੱਡਾ ਮਿੱਤਰ ਉਹੀ ਹੈ ਜਿਹਨੂੰ ਇਹ ਆਪਣਾ ਮਿੱਤ ਜਾਣਦਾ ਹੀ ਨਹੀਂ। ਪਰਿਵਾਰ ਜੋ ਉਹਦਾ ਦਿੱਤਾ ਹੋਇਆ, ਧਨ ਉਹਦਾ ਦਿੱਤਾ ਹੋਇਆ, ਵਪਾਰ ਉਹਦਾ ਦਿੱਤਾ ਹੋਇਆ, ਸੰਸਾਰ ਉਹਦਾ ਦਿੱਤਾ ਹੋਇਆ। ਸੰਸਾਰ ਵਿੱਚ ਰਹਿੰਦਿਆਂ ਪਰਿਵਾਰ ਨੂੰ ਆਪਣਾ ਸਭ ਕੁਝ ਮੰਨਦਾ, ਧਨ ਨੂੰ ਆਪਣਾ ਸਭ ਕੁਝ ਮੰਨਦਾ, ਵਪਾਰ ਨੂੰ ਆਪਣਾ ਸਭ ਕੁਝ ਮੰਨਦਾ, ਪਰ ਜਿਹਨੇ ਇਹ ਸਭ ਕੁਝ ਦਿੱਤਾ ਉਹਨੂੰ ਇਹ ਆਪਣਾ ਨਹੀਂ ਮੰਨਦਾ। ਇਸੇ ਕਰਕੇ ਸੁਚੇਤ ਕਰਦੇ ਹਾਂ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਯਾਦ ਦਿਵਾਉਂਦੇ ਨੇ, ਭਈ ਤੇਰਾ ਮਿੱਤਰ ਹੈ ਕੌਣ? ਕਹਿਣ ਲੱਗੇ ਆਹ ਜਿਹੜਾ ਜਗਤ ਆ ਨਾ, ਇਹ ਜਗਤ ਵਿੱਚ ਕੋਈ ਆਪਣਾ ਨਹੀਂ। ਆਪ ਜੀ ਸ਼ਲੋਕ ਪੜ੍ਹਦੇ ਹੋ ਨਾ, ਜੇ ਮੈਂ ਭੁੱਲਦਾ ਨਾ ਹੋਵਾਂ, ਅੜਤਾਲੀਵਾਂ ਸ਼ਲੋਕ ਹੈ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ, ਨਾਨਕ ਥਿਰ ਹਰ ਭਗਤ ਹੈ ਤੇਹ ਰਾਖੋ ਮਨ ਮਾਹੇ। ਥਿਰ ਕੀ ਚੀਜ਼ ਹੈ, ਕਿਹੜੀ ਚੀਜ਼ ਹੈ ਜਿਹਨੇ ਤੁਹਾਡੇ ਨਾਲ ਨਿਭਣਾ ਹੈ? ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਪ੍ਰਗਟ ਕਰ ਦਿੱਤੀ ਹੈ। ਨਿਜ ਕਰ ਦੇਖਿਓ ਜਗਤ ਮੈਂ, ਮੈਂ ਸਾਰੇ ਜਗਤ ਨੂੰ ਆਪਣਾ ਬਣਾ ਕੇ ਵੇਖਿਆ, ਪਰ ਇਹਨਾਂ ਵਿੱਚੋਂ ਕੋਈ ਵੀ ਆਪਣਾ ਨਹੀਂ। ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੀ, ਕੋਈ ਵੀ ਨਾਲ ਨਹੀਂ, ਕੋਈ ਵੀ ਮਿੱਤਰ ਨਹੀਂ ਇਹਨਾਂ ਵਿੱਚੋਂ। ਇਸੇ ਕਰਕੇ ਆਪ ਬਚਨ ਪੜ੍ਹਦੇ ਹੋ ਹੁਕਮਨਾਮੇ ਦੇ ਰੂਪ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਚਨ ਹੈ, ਕੋਈ ਜਾਣੈ ਕਵਨ ਇਹਾਂ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਦ ਬੂਝੈ ਤਾਕੀ ਨਿਰਮਲ ਰੀਤ। ਕੋਈ ਵਿਰਲਾ ਹੀ ਆਪਣੇ ਮਿੱਤਰ ਦੀ ਪਹਿਚਾਣ ਕਰਦਾ, ਆਪਣੇ ਸੱਜਣ ਦੀ ਪਹਿਚਾਣ ਕਰਦਾ। ਵੈਸੇ ਜਗਤ ਵਿੱਚ ਵੇਖਿਆ ਜਾਏ ਤੇ ਮਿੱਤਰਤਾ ਹੀ ਬਹੁਤ ਆ, ਬੜੇ ਲੋਕ ਤੁਹਾਡੇ ਸਾਕ ਸੰਬੰਧੀ ਬੜੇ ਫਿਕਰਮੰਦ ਤੁਹਾਡੇ ਪ੍ਰਤੀ ਜਤਾਉਂਦੇ ਨੇ, ਆਪਣਾ ਪਿਆਰ ਜਤਾਉਂਦੇ ਨੇ। ਔਰ ਬਾਬਾ ਫਰੀਦ ਸਾਹਿਬ ਤੇ ਆਪ ਸਾਡੇ ਸਾਹਮਣੇ ਬਚਨ ਪ੍ਰਗਟ ਕਰਕੇ ਸਾਰੇ ਸੰਸਾਰ ਦੀ ਅਸਲੀਅਤ ਸਾਡੇ ਸਾਹਮਣੇ ਰੱਖਦੇ ਆ।